ਕੀ ਹੋਇਆ ਵੀਰੇ?
ਆ ਗੱਡੀ ਜਦੋਂ ਤੁਹਾਡੀ ਆ ਬੱਸ ਚੱਲ ਰਹੀ ਸੀਗੀ, ਉਹਦੇ ਨਾਲ ਗੱਡੀ ਚੱਲ ਰਹੀ ਸੀਗੀ ਉਹਦੇ।
ਹਾਂਜੀ। ਹਾਂਜੀ।
ਫੋਰਚੂਨਰ ਦੀ, ਉਹ ਬੱਸ ਤੇ ਫੋਨ ਤੇ ਲੱਗਿਆ ਹੋਇਆ ਸੀ ਗੱਡੀ ਵਾਲਾ।
ਠੀਕ ਹੈ ਜੀ।
ਤੋਂ ਬਚਾਅ ਹੋ ਗਿਆ, ਨਾਲ ਦੀ ਉਹਨੇ ਗੱਡੀ ਵਾਲੇ ਨੇ ਗਾਲ ਕੱਢੀ ਕੰਡਕਟਰ ਆਪਣਾ ਤੇ ਨਾਲ ਆ ਕੇ ਫਿਰ ਉਹਨਾਂ ਨੇ ਰੋਕਿਆ, ਤੁਸੀਂ ਵੀ ਨਾਲ ਹੀ ਸੀਗੇ।
ਡਰਾਈਵਰ ਨੂੰ ਜੀ। ਹਾਂਜੀ ਹਾਂਜੀ।
ਬਸ ਇਹ ਗੱਲ ਸੀ, ਹੋਰ ਤਾਂ ਉੱਥੇ ਹੋਰ ਤਾਂ ਕੋਈ ਗੱਲ ਨਹੀਂ।
ਹੋਰ ਤਾਂ ਕੋਈ ਗੱਲ ਨਹੀਂ ਸੀ ਜੀ। ਕੋਈ ਨਹੀਂ।
ਨਹੀਂ ਆ ਜਿਹੜੇ ਹੁਣ
ਹਾਂ।
ਸਿਰ ਪਾੜ ਦਾ, ਮੱਥੇ ਖੂਨ ਹੀ ਖੂਨ ਆ ਰਿਹਾ, ਬਲੱਡ ਆ ਰਿਹਾ।
ਬਾਈ, ਕੀ ਗੱਲ ਹੋਈ ਬੱਸ 'ਚ ਪਿੱਛੇ ਜਿਹੜੀ ਆ ਕੇ ਉਹਨਾਂ ਨੇ ਮਾਰ ਕੁੱਟ ਕੀਤੀ ਆ? ਤੁਹਾਨੂੰ ਪਤਾ ਕੋਈ ਗੱਲਬਾਤ ਦਾ?
ਗੱਲਬਾਤ ਇਹ ਆ ਵੀ ਇਹਨਾਂ ਨੇ ਗਾਲ ਕੱਢੀ ਉਹ ਮੁੰਡੇ ਨੇ।
ਕਿਹੜੇ ਨੇ?
ਗੱਡੀ ਵਾਲੇ ਨੇ।
ਕਾਰ ਵਾਲੇ ਨੇ? ਅੱਛਾ।
ਇਹ ਕਹਿੰਦੇ ਵੀ ਤੂੰ ਗਾਲ ਕਾਹਤੋਂ ਕੱਢੀ?
ਅੱਛਾ।
ਹੋਰ ਕੋਈ ਗੱਲ ਨਹੀਂ, ਮਾਰ ਧੱਪਾ ਨਹੀਂ ਹੋਇਆ। ਇਹਨਾਂ ਨੇ ਗੱਡੀ ਚ ਆ ਕੇ ਮਾਰ ਧੱਪਾ ਦਿੱਤਾ।
ਹੁਣ ਇੱਥੇ ਆ ਗਏ? ਫਿਰ ਕੀ ਇਹਨਾਂ ਨੇ ਕੀਤਾ ਇੱਥੇ ਆ ਕੇ ਹੁਣ?
ਉਹ ਡਰਾਈਵਰ ਤੇ ਮਾਰਿਆ, ਪਤਾ ਨਹੀਂ ਉਹ ਲਹੂ ਨਿਕਲਿਆ ਬਹੁਤ।
ਅੱਛਾ।
ਲੈ ਗਏ ਉਹਨੂੰ।
ਤੁਸੀਂ ਕਿੱਥੇ ਜਾਣਾ ਸੀਗਾ?
ਅਸੀਂ ਪਿੱਪਲੀ ਜਾਣਾ ਹੈ।
ਤੁਸੀਂ ਕਿੱਥੋਂ ਬੈਠੇ?
ਅਸੀਂ ਲੁਧਿਆਣੇ ਤੋਂ ਬੈਠੇ।
ਤੇ ਤੁਸੀਂ ਕਿੱਥੋਂ ਆਏ?
ਅਸੀਂ ਜੀ ਮੋਗੇ ਤੋਂ।
ਅੱਛਾ ਅੱਛਾ, ਕਿੱਥੇ ਜਾਣਾ?
ਅਸੀਂ ਜਾਣਾ ਜੀ ਪਿੱਪਲੀ।
ਪਿੱਪਲੀ ਜਾਣਾ। ਤੁਸੀਂ ਪਿੱਛੇ ਕਿੱਥੇ ਜਾਣਾ ਜੀ?
ਅਸੀਂ ਮੈਂ ਅੰਬਾਲੇ ਜਾਣਾ।
ਅੱਛਾ ਅੱਛਾ। ਤੁਸੀਂ ਬਾਊ ਜੀ ਕਿੱਥੇ ਜਾਣਾ? ਤੁਸੀਂ ਕਿੱਥੇ ਜਾਣਾ? ਹਾਂ ਹਾਂ, ਅੱਛਾ। ਕੋਈ ਬੱਸ ਵਾਲਿਆਂ ਦਾ ਕਸੂਰ ਹੈਗਾ ਸੀ, ਡਰਾਈਵਰ ਕੰਡਕਟਰ ਦਾ?
ਨਹੀਂ ਜੀ, ਨਹੀਂ।
ਇਹਨਾਂ ਦਾ
ਕੋਈ ਕਸੂਰ ਨਹੀਂ ਵੀਰੇ, ਸਾਡੇ ਤਾਂ ਕੋਈ ਗੱਲ ਨਹੀਂ ਸੁਣੀ ਹੈਗੀ ਇਹਨਾਂ ਤੋਂ। ਇਹਨਾਂ ਨੇ ਗੁੰਡਾਗਰਦੀ ਖਿਲਾਫ ਸੀ ਆ ਕੇ ਮੂਹਰੇ ਗੱਡੀ ਕਰਕੇ ਇਹਨਾਂ ਨੇ ਬੱਸ ਰੋਕ ਕੇ ਇਹਦੇ ਮਾਰਿਆ ਵਿਚਾਰੇ ਡਰਾਈਵਰ ਨੇ, ਮਾਰਿਆ ਵਿਚਾਰੇ ਦੇ, ਲਹੂ ਲੁਹਾਨ ਕਰਤਾ ਇਹਨਾਂ ਨੇ। ਇੱਥੇ ਬੱਸ 'ਚ ਹੀ ਲੱਗ ਗਏ ਕੁੱਟਣ।
ਇਸ ਬੰਦੇ ਪੈ ਕੇ ਗਲ ਪੈ ਗਏ, ਸਵਾਰੀਆਂ ਨੂੰ ਡਰਾ ਧਮਕਾ ਕੇ ਗੱਡੀ ਦੇ ਵਿੱਚ ਆ ਕੇ ਡਰਾਈਵਰ ਨਾਲ ਕੁੱਟਮਾਰ ਕਰਕੇ ਰੋੜੇ ਮਾਰ ਕੇ।
ਭਾਈ ਜੀ, ਮੇਰੇ ਆਪਾਂ ਕਾਰਵਾਈ ਜੇ ਤਾਂ ਅਸੀਂ
ਲਿਖ ਕੇ ਲਿਆਓ, ਹਸਪੀਟਲ ਲੈ ਗਏ ਡਰਾਈਵਰ ਨੂੰ। ਡਰਾਈਵਰ ਦੇ ਬਿਆਨ ਲਿਖੋ ਜੀ ਮੇਨ, ਬਾਕੀ ਸਵਾਰੀਆਂ ਦੇ ਲਿਖੋ, ਸਵਾਰੀਆਂ ਅਸੀਂ ਯੂਨੀਅਨ ਨਾਲੋਂ ਆ ਜੀ, ਅਸੀਂ ਯੂਨੀਅਨ ਨਾਲੋਂ ਅਸੀਂ ਕਾਰਵਾਈ ਕਰਾਉਣੀ।
ਵੀ ਲਿਖ ਲਾਂਗੇ। ਦਿਖਾਓ।
ਹਾਂ, ਉਹ ਕਾਰਵਾਈ ਕਰ ਦੋ, ਬੰਦੇ ਟ੍ਰੇਸ ਕਰੋ, ਬੰਦੇ ਚੱਕ ਲਓ। ਅਸੀਂ ਤੁਹਾਨੂੰ ਫੋਟੋ ਵਿਖਾ ਦਿੰਦੇ ਹਾਂ, ਸਾਨੂੰ ਦਿਖਾ ਦਿਓ ਵੀ ਬੰਦੇ ਦੋਰਾਹੇ ਫੜ ਲਏ, ਦੋਰਾਹੇ ਫੜ ਲਏ ਜਾਂ ਜਲੰਧਰ ਫੜ ਲਿਆ, ਅਸੀਂ ਖੋਲ ਦਾਂਗੇ, ਕੋਈ ਗੱਲ ਨਹੀਂ। ਆ ਦੇ ਤੇ।
ਨਹੀਂ, ਉਹ ਗੱਡੀਆਂ ਦੇ ਤਾਂ ਦੇ ਦਿੱਤੇ ਤੁਹਾਨੂੰ, ਗੱਡੀਆਂ ਦੇ ਤਾਂ ਆਪਾਂ ਖਿਲਾਰਨੇ ਕਲੀਅਰ ਵੀ ਕਿਹਦੇ ਨਾਂ ਤੇ ਨੇ। ਹੁਣ ਇਹਨੂੰ ਆਪਾਂ ਲੋਕਾਂ ਨੂੰ ਕਾਹਨੂੰ ਹਰਾਸਮੈਂਟ ਕਰਨਾ ਸਿਰੇ ਤੱਕ, ਇਹ ਤਾਂ ਗੱਲਾਂ ਨੇ।
ਇੱਕ ਮਿੰਟ, ਪ੍ਰਸ਼ਾਸਨ ਆਹ ਗੱਡੀਆਂ ਦੇ ਨੰਬਰ ਦੇ ਤੇ ਗੱਡੀਆਂ ਟਰੇਸ ਕਰ ਲਓ, ਉਹਨਾਂ ਦੇ ਘਰ ਦੇ।
ਪਤਾ ਕੀ ਬਾਈ, ਮੇਰੀ ਤਾਂ ਗੱਲ ਪਹਿਲਾਂ ਮੇਰੀ ਬੇਨਤੀ ਸੁਣੋ, ਜੇ ਇਹ ਕਿਹੜਾ ਇਹ ਬਾਅਦ ਚ ਨਹੀਂ ਲੱਗੂਗਾ, ਗੱਡੀਆਂ ਤਾਂ ਰੋਡ ਹੈ ਤੁਹਾਡਾ ਸਰ ਇਹ।
ਮੋਬਾਈਲ ਨੰਬਰ ਚੱਕੋ, ਬੰਦੇ ਚੱਕੇ ਗਏ। ਲੱਗਣ ਨੂੰ ਲੱਗ ਜੂਗਾ, ਜੋ ਅੱਜ ਦੀ ਗੱਲ ਹੈ ਉਹ ਅੱਜ ਦੀ ਹੈ ਜੀ।
ਜੇ ਅੱਜ ਹੀ ਹੋਊਗਾ, ਜੇ ਨਾ ਹੋਊਗਾ
ਕਹਿੰਦਾ ਜੀ 10 ਤੁਰੰਤ ਅਸੀਂ ਫੋਨ ਕੀਤਾ, ਬਕਾਇਦਾ ਪੈਟਰੋਲ ਹਾਈਵੇ ਰੋਡ ਤੇ ਨੇ, 10 ਮਿੰਟ ਕੋਈ ਨਹੀਂ ਆਇਆ, ਨਾ ਮੁਲਾਜ਼ਮ ਆਇਆ।
ਬਾਈ ਜੀ, ਰੋਡ ਤੇ ਮੇਰੀ ਬੇਨਤੀ ਸੁਣੋ, ਮੈਂ ਪਹਿਲਾਂ ਉਹਨਾਂ ਨੂੰ ਕਰਿਆ, ਸਾਡੇ ਹੁਣ ਰੋਡ ਤੇ ਜਾਮ ਲੱਗਿਆ, ਕਿੱਧਰ ਜੀ ਆ ਜਾਣ?
ਬਾਅਦ ਲੋਕਾਂ ਨੇ ਜਾਮ ਲਾਇਆ ਜੀ। ਮੈਂ ਕਹਿੰਦਾ ਜੀ 10 ਤੋਂ 15 ਮਿੰਟ ਬਾਅਦ ਜਾਮ ਲਾਇਆ ਜੀ, ਗੱਡੀਆਂ ਵਾਲਿਆਂ ਨੇ ਆ ਕੇ ਰੋਕੀਆਂ, ਲੋਕ ਲਾਹਨਤਾਂ ਪਾਉਣ ਲੱਗ ਗਏ ਵੀ ਤੁਹਾਡੇ ਡਰਾਈਵਰ ਨੂੰ ਮਾਰ ਕੇ ਤੁਸੀਂ ਗੱਡੀਆਂ ਨਹੀਂ ਰੋਕਦੇ। ਅਸੀਂ ਗੱਡੀਆਂ ਨਹੀਂ ਰੋਕੀਆਂ।
ਗੱਡੀਆਂ ਜੇ ਤਾਂ ਅਸੀਂ ਕਿਤੇ ਤੇ ਅਸੀਂ ਭੱਜਦੇ ਹੋਈਏ ਵੀ ਅਸੀਂ ਨਹੀਂ ਕਾਰਵਾਈ ਕਰਦੇ, ਬੰਦੇ ਉਹਨਾਂ ਦੇ ਲਿਖਾਉਣੇ ਨਹੀਂ, ਇਹਨਾਂ ਦੇ ਲਿਖਾਓ, ਜਿਹਦੇ ਤੁਹਾਡੇ ਡਰਾਈਵਰ ਤੇ ਨੇ ਉਹਦੇ ਲਿਖ ਲਿਆ।
ਲੋਕਾਂ ਨੇ ਆਪ ਰੋਕੀਆਂ ਹਰ ਜਗ੍ਹਾ ਤੁਹਾਡੇ ਮੁਲਾਜ਼ਮ ਬੈਠੇ, ਅਸੀਂ ਕਹਿੰਦੇ ਘੁਮਾਓ ਜੀ ਮਿੰਟੋ ਮਿੰਟੀ ਤਾਰ, ਕਿੱਥੇ ਨਹੀਂ ਫੜੇ ਜਾਂਦੇ ਬੰਦੇ? ਜੇ ਜਲੰਧਰ ਫੜੇ ਜਾਣਗੇ ਅਸੀਂ ਖੋਲ ਦਾਂਗੇ ਵੀ ਭਾਈ ਬੰਦੇ ਫੜ ਲਏ।
ਸਟੇਟਮੈਂਟ ਲਿਖਾਓ ਜੀ, ਤਾਂ ਹੀ ਆਊ ਫਿਰ।
ਇਹ ਤਾਂ ਹੁਣ ਜੇ ਤੁਸੀਂ ਕਾਰਵਾਈ ਲਿਖਾਉਣੀ ਹੈ ਲਿਆਓ ਦੋ
ਸਟੇਟਮੈਂਟ ਸਵਾਰੀਆਂ ਦੀ ਲਿਖੋ।
ਤੁਸੀਂ ਸਵਾਰੀਆਂ ਵੀ ਦੂਜਿਆਂ ਨੂੰ ਨਾ ਖਰਾਬ ਕਰੋ ਤੁਸੀਂ।
ਤੁਸੀਂ ਆਪ ਦਾ ਕਰੋ ਤਾਂ
ਸਾਰੇ ਦੂਸਰੇ ਲੋਕ ਯਾਰ ਖਰਾਬ ਹੋਣੇ, ਕਿਸੇ ਨੇ ਹਸਪੀਟਲ ਜਾਣਾ, ਕਿਸੇ ਨੇ ਕਿਤੇ ਜਾਣਾ ਯਾਰ।
ਉਹਦਾ ਰੁਕੇ ਭੇਜ ਦੇਣਗੇ, ਕਾਰਵਾਈ ਹੋ ਜੂ।
ਆ ਕਾਰਵਾਈ ਕਰਾ ਲਓ ਜਿਹੜੀ ਕਰਾਉਣੀ ਆ।
ਉਹ ਕੀ ਗੱਲ ਆ?
ਜਾਮ ਤੇ ਖੋਲੋ ਤੁਸੀਂ ਯਾਰ।
ਕੀ ਕਰਨਾ ਕੀ ਚਾਹੀਦਾ?
ਯਾਰ ਇਹ ਤਾਂ
ਸਵਾਰੀਆਂ ਦੇ ਸਰ ਬਿਆਨ ਲਿਖ ਲਓ, ਸਵਾਰੀਆਂ ਮੌਕੇ
ਯਾਰ ਜਿਹੜਾ ਵੀਰ ਜੀ ਕਰ ਤੋਂ ਧੱਕੇ ਨਾਲ ਲਿਖ ਲਾਂਗੇ।
ਸਾਨੂੰ ਇੱਕ ਸਟੇਟਮੈਂਟ ਦੇ ਦਿਓ, ਜਿਹੜਾ ਹੈਗਾ ਸਾਨੂੰ ਦੱਸ ਦਿਓ।
ਸਵਾਰੀਆਂ ਨੂੰ
ਗੱਡੀ 'ਚ ਆਓ ਜੀ, ਗੱਡੀ 'ਚ ਆਓ ਜੀ, ਹਾਂ ਨਾਲ ਜੀ ਮੋਟਾ ਤਾਂ ਬੋਲੋ ਜੀ।
पहले उसने वहां से आके उसने ईंट मारी है, फिर यहाँ से इधर से पत्थर मारा है, वो आंख के पास में लगा है।
ਤੁਸੀਂ ਨੇ ਦੇਖਿਆ ਤਾਂ ਸੀ ਕਿਵੇਂ ਗੱਡੀ ਘੇਰ ਕੇ ਪੱਥਰ ਮਾਰੇ ਨੇ ਜੀ।
हाँ, पहले उसने गाड़ी रुकवाई, आगे गाड़ी लगा के फिर ये बस रुकवाई है और फिर उन्होंने आके इसमें हाथापाई करी। पहले वो बस में ही चढ़ गए थे, फिर उधर से हाथ मारा, खोलो खोलो, फिर ये आके लड़ाई हो गई।
ਇੱਧਰ ਆਓ।
ਹੋਰ ਬਾਈ ਕੀ ਹਾਲ ਹੈ?